ਹਾਂਜੀ ਸਤ ਸ੍ਰੀ ਅਕਾਲ ਜੀ ਕਿਵੇਂ ਹੋ ਜੀ ਸਾਰੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਗੇ ਤੇ ਹਾਜ਼ਰਾਂ ਅੱਜ ਆਪਾਂ ਇੱਕ ਬਹੁਤ ਹੀ ਕਹਣ ਜੀ ਵੀਡੀਓ ਲੈ ਕੇ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵਧੀਆ ਹੋਣ ਜਾ ਰਹੀ ਹੈ ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਵੇਖਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਨਵੀਆਂ ਤੋਂ ਨਵੀਆਂ ਅਪਡੇਟ ਦੇਖਣ ਦੇ ਲਈ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹੋ ਤੇ ਨਾਲ ਹੀ ਬੈਲ ਦੇ ਆਈਕਨ ਤੇ ਪ੍ਰੈਸ ਕਰਕੇ ਜਰੂਰ ਜਾਓ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਾਕੀ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤੇ ਵੀਡੀਓ ਦੇ ਥੱਲੇ ਲਾਈਕ ਤੇ ਕਮੈਂਟ ਕਰਕੇ ਜਰੂਰ ਜਾਇਓ ਤੇ ਨਾਲ ਸਾਨੂੰ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜਰੂਰ ਜਾਇਓ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ। ਬਾਕੀ ਤੁਹਾਡਾ ਬਹੁਤ ਆਸਮਾਨ ਨਾ ਲੈਂਦੇ ਹੋ ਜਾਂ ਉਹ ਚਲੰਕ ਬਣਾਉਂਦੇ ਆ ਤੁਹਾਨੂੰ ਅੱਜ ਦੀ ਇਸ ਵੀਡੀਓ ਤੇ। ਹਾਂਜੀ ਵਧੀਆ ਜੀ ਮਾਨ ਸਾਹਿਬ ਦੀ ਕਿਰਪਾ। ਅੱਛਾ ਜੀ। ਕੌਣ ਬੋਲਦਾ ਹੈ ਅ ਪਛਾਣਿਆ ਨਹੀਂ ਮੈਂ ਗਵਾਰੋਂ ਗੱਲ ਕਰ ਰਹੇ ਆ ਫੋਨ ਤੋਂ ਕੀ ਹੋ ਗਿਆ ਤੈਨੂੰ ਤਾਂ ਪਹਿਚਾਣੀ ਆਪਣੇ ਵੀ ਪੁੱਛ ਜਾਂਦੇ ਹੋ ਸੱਜਣ ਮਿੱਤਰ ਵਾਵਾ ਹੈ ਨਾ ਫਿਰ ਚੇਤਾ ਨਹੀਂ ਰਹਿੰਦਾ ਤੂੰ ਕੋਈ ਪਤਾ ਨਹੀਂ ਹੁਣ ਫੋਨ ਤੇ ਕਰਦੇ ਨਹੀਂ ਸੱਜਣ ਮਿੱਤਰ ਤਾਂ ਯਾਦ ਕਿੱਥੇ ਰਹਿਣਾ ਮੈਂ ਕਿਹਦੇ ਫਿਰ ਆਪਾਂ ਰਿਸ਼ਤੇਦਾਰ ਕਿਹਾ ਵੇ ਰਿਸ਼ਤੇਦਾਰ ਤੇ ਆਪਣੇ ਸਾਰੇ ਹੀ ਹੁਣ ਪਤਾ ਲੱਗੇ ਨਾ ਕੌਣ ਰਿਸ਼ਤੇਦਾਰ ਤੇ ਆਪਣੇ ਬੜੇ ਆ ਸਹੁਰਿਆਂ ਵਾਲੇ ਪਾਸੇ ਗਏ ਆ ਹੈ ਕਦੇ ਕਦੇ ਇੱਕ ਗੁਜਾ ਤੇ ਨਹੀਂ ਰਹਿਮਤ ਨਹੀਂ ਬੋਲੰਦਿਆ ਕਦੇ ਫਤਿਹਾਲਾ ਲਾ ਆਹੋ ਹੋ ਹੋ ਆਓ ਸਚਾ ਰਮਣਿਆ ਕੀ ਆਇਆ ਹਾਂਜੀ ਹਾਂਜੀ ਵਧੀਆ ਬੱਚਾ ਸੁਣਾਓ ਉਹ ਗੁਰੂਆ ਫੋਨ ਹੀ ਕਰ ਲੱਗਿਆ ਪਛਾਨਣਾ ਤੈਨੂੰ ਕਿ ਤੂੰ ਫੋਨ ਹੀ ਕਰ ਲੱਗਿਆ ਭਰਾਵਾ ਹਾਂਜੀ ਮੈਂ ਹੋ ਹੀ ਗਿਆ ਤੁਸੀਂ ਨਾ ਫਿਰ ਦਿਨੋਂ ਹੀ ਘਟ ਦਿੰਦੇ ਹੋ ਦਿਨ ਗੁਰੂਆ ਫੋਨ ਤੇ ਤੋ ਹੀ ਕਰ ਦੇਣੀ ਮਮਾ ਮਾ ਤੈਨੂੰ ਪੈਰ ਫੜ ਕੇ ਦਿੱਤੇ ਬਾਹਰ ਜਾਣਾ ਤੇ ਤੂੰ ਮੁੜ ਕੇ ਤੂੰ ਪੈਸੇ ਵੀ ਨਾ ਮੋੜੇ ਫੋਨ ਵੀ ਕਰਨੋਂ ਗਿਆ ਵਾ ਹੈ ਦੇਖੋ ਉਹ ਹੀ ਮੈਂ ਦੱਸਿਆ ਤੂੰ ਵੀ ਭੁੱਲ ਜਾਂਦੇ ਹੋ ਨਾ ਅਸੀਂ ਤਾਂ ਜਿਹੜੀ ਚੁਣਿਆ ਨਹੀਂ ਨਹੀਂ ਮੇਰੀ ਗੱਲ ਸੁਣ ਨਾਲੇ ਮਾਮਾ ਹੀ ਵਿਆਜ ਤਾਰਿਆ ਤੇਰੇ ਪੈਰ ਫੜੇ ਜਿਹੜੇ ਤੈਨੂੰ ਦਿੱਤੇ ਬਾਹਰ ਭੇਜਣਾਂ ਤੇ ਨਾਲੇ ਤੂੰ ਵੇਖ ਨਾ ਜਾ ਕੇ ਭੁੱਲ ਗਿਆ ਨੰਬਰ ਤੂੰ ਸਾਡਾ ਬਲਾਕ ਕਰਤਾ ਵੇਲਾ ਜਾ ਕੇ ਉਹ ਨਹੀਂ ਨੰਬਰ ਕਿੱਥੇ ਬਲਾਕ ਕਰ ਦਿੱਤਾ ਹੋਂ ਹਾਂ ਮੈਂ ਨੰਬਰ ਬਲਾਕ ਕਰ ਦਤਾ ਹੀ ਤਾਂ ਅਸੀਂ ਤਾਂ ਨੰਬਰ ਬਦਲ ਬਦਲ ਕੇ ਲਾਉਂਦੇ ਰਹੇ ਤੁਸੀਂ ਉਹ ਵੀ ਵਲਾਗ ਮੁੜ ਕੇ ਕਰੀ ਜਾਂਦਾ ਹੈ ਭਾਵਾਂ ਹੁਣ ਤੂੰ ਮੁੱਕਰੀ ਜਾਂਦਾ ਜੀ ਜੀ ਮੈਂ ਹਾਂ ਨੰਬਰ ਜਿਹੜੇ ਜਦੋਂ ਪੈਸੇ ਤੇ ਨੇ ਫੜ ਕੇ ਦਿੱਤੇ ਸੀ ਉਦੋਂ ਹੂੰ ਹਲੋ ਭਾਵਾਂ ਮਾਤੀ ਤਾਂ ਭੁੱਲ ਗਿਆ ਗੁਰੂਆ ਮਾ ਤੇ ਤੈਨੂੰ ਪੈਸੇ ਫੜ ਕੇ ਦਿੱਤੇ ਸੀ ਤਾਂ ਬਾਹਰ ਜਾਣ ਵਾਸਤੇ ਅਈ ਨਾਲਿਓ ਲੱਗਦਾ ਤੁਹਾਨੂੰ ਬਦਲੋ ਕੰਮਾਂ ਦੇ ਬੀਜ਼ੀ ਹੋਣਾ ਬੰਦਾ ਵਾਂ ਅੱਛਾ ਕੋਈ ਤੇ ਮਰੇ ਕੋਈ ਨਹੀਂ ਪੈਸੇ ਤੁਹਾਨੂੰ ਕਿੰਨੇ ਚਾਹੀਦੇ ਆ ਉਹ ਨਹੀਂ ਹੁਣ ਗੁਰੂ ਆਹੀ ਤੇ ਵਿਆਜ ਵੀ ਤੇਰਾ ਤਾਰਿਆ ਸਗੋਂ ਵਿਆਜ ਵੀ ਤਾਰਿਆ ਪੈਸੇ ਜਿੰਨੇ ਤੈਨੂੰ 7 ਲੱਖ ਰੁਪਏ ਤਾਂ ਫੜ ਕੇ ਦਿੱਤਾ ਮਾਮਾ ਕੈਨੇਡਾ ਜਾਣ ਵਾਸਤੇ 7 7 ਲੱਖ ਹੀ ਕਣੀ 7 7 ਲੱਖ 20 ਹਜ਼ਾਰ ਹੀ ਕਣੀ ਅੱਛਾ ਅ ਤਾਂ ਗੁਰੂ ਆ ਨਾ ਆਈ ਤੇ ਮਾਮਾ ਛੱਟਾ ਈ ਪੌਣੀ ਤੇ ਲੱਖ ਵਿਆਜ ਵੀ ਭਰਿਆ ਮੁੜ ਕੇ ਤੇਰਾ ਇਹਦੇ ਤੇ ਉਹ ਵੀ ਮੈਂ ਦੱਸਿਆ ਨਾ ਫਿਰ ਹੋਰ ਨਾਲ ਸੋਚ ਲੋ ਕਿੰਨੇ ਪੈਸੇ ਦਿੱਤੇ ਸੀ ਪੈਸੇ ਮੇਰੇ ਹਿਸਾਬ ਨਾਲ 70 ਤੇ ਜਿਹੜਾ ਤੈਨੂੰ ਫੜ ਕੇ ਦਿੱਤਾ ਉਹ ਤਾਂ 2.5 ਲੱਖ ਮਾਮਾ ਤੇਰਾ ਮੁੜ ਕੇ ਵਿਆਜ ਤਾਰਿਆ 2.5 ਪੌਣੀ ਤੇਨ ਲੱਖ ਉਹ ਬੰਦੇ ਮੁੜ ਕੇ ਗਰਮ ਹੋ ਗਏ ਸਾਡੇ ਨਾਲ ਬਦੇ-ਬਦੇ ਲੈ ਕੇ ਮੁੜ ਕੇ ਘਰ ਆਏ ਜਾਂਦੇ ਨੇ ਪੈਸੇ ਦਵਾਏ ਪੈਸੇ ਨਹੀਂ ਮੁੜਦੇ ਹੁਣ ਕੋਈ ਮਸਲਾ ਨਹੀਂ ਆਪਾਂ ਪੈਸੇ ਕਿਹਦੇ ਨੇ ਹਾਂ ਆ ਨੰਬਰ ਇਹੋ ਚੱਲਦਾ ਅੰਦਰ ਕੋਈ ਨਾ ਚਲ ਮੈਂ ਗੁਰੂਆਂ ਨੂੰ ਫੋਨ ਫਣ ਕਰਦਾ ਰਹੂੰਗਾ ਚਲ ਕੋਈ ਗੱਲ ਨਹੀਂ ਪੈਸੇ ਤੇ ਦੇਣ ਵਾਲੇ ਦੇ ਜਿਹੜਾ ਤੂੰ ਨੰਬਰ ਸੈਂਡ ਕੀਤਾ ਅਸੀਂ ਤੇ ਪੈਸੇ ਪਾ ਦੇ ਚਾ ਕੋਈ ਗੱਲ ਨਹੀਂ ਆ ਕੋਈ ਗੱਲ ਨਹੀਂ ਹੋਣਾ ਆਪਣੇ ਸਮਾਹ ਤੇ ਫੋਨ ਕੀਤਾ ਪੈਸੇ ਤੇ ਦੇਣ ਵਾਲੇ ਦੇਤੇ ਆਪਾਂ ਤੇ ਤੇ ਸਾਨੂੰ ਨਹੀਂ ਚਾਹੀਦੇ ਨਹੀਂ ਨਹੀਂ ਚਾ ਕੋਈ ਨਹੀਂ ਆ ਭੈਣ ਭਰਾ ਨੇ ਇਦਾਂ ਹੀ ਹੁੰਦਾ ਤੇ ਕਿੱਦਾਂ ਅੱਜ ਹਾਂਜੀ ਮੈਂ ਕੱਲ ਅੱਜ ਕੋਈ ਮਸਲਾ ਨਹੀਂ ਪੈਸੇ ਪਾ ਦੇ ਰਹੇ ਹਾਂ ਤੁਹਾਨੂੰ ਅੱਜ ਕਿੱਦਾਂ ਚੇਤਾ ਆ ਗਿਆ ਗੁਰੂਆਂ ਯਾਹ ਹਾਂ ਤਾਂ ਸ 10 ਮਿੰਟ ਮੇਰੇ ਕੋਲ ਨੰਬਰ ਆ ਦਤ ਮੈਂ ਫੋਨ ਕਰਦਾ ਮੈਨੂੰ ਗੁਰੂ ਰਚੇਤਾ ਥੋੜੀ ਜਿਹਾ ਨਾਲ ਕਿਹੜਾ ਨੰਬਰ ਹੈ ਤੇਰਾ ਨਾ ਹਾਂ ਹਾਂ ਨੰਬਰ ਤਾਂ ਹੀ ਹੈ ਨਾ ਹਾਂ ਹਾਂ ਉਹ ਨੰਬਰ ਹੁਣ ਮੈਂ ਨੋਟ ਕਰ ਲੈਣਾ ਵਾ ਰੱਖਦਾ ਮੈਂ ਡਾਇਰੀ ਤੇ ਵੀ ਲਿਖ ਲੈਣਾ ਸਗੋ ਨੰਬਰ ਇਹਦਾ ਫੋਨ ਫੜ ਗਵਾ ਜਾਂਦਾ ਕਿਤੇ ਭੈਣ ਭਰਾ ਲੱਭਦੇ ਕਿਤੇ ਹਾਂਜੀ ਹਾਂਜੀ ਤਾਂ ਇਹ ਬੰਦਾ ਫੇਰ ਕਮਾਲ ਲਿੰਦਾ ਤੇ ਭੈਣ ਭਰਾ ਕਿੱਥੇ ਲੱਭਦੇ ਆ ਵਧੀਆ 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 ਚੜਦੀ ਕਲਾ ਨਜ਼ਾਰੇ ਬਣੇ ਕਿਰਪਾ ਮਹਾਰਾਜ ਦੀ ਤੇ ਗੁਰੂਆ ਮੇਰੀ ਗੱਲ ਸੁਣ ਮੈਨੂੰ ਗੁਰੂਆ ਕਿਤੇ ਲਵਾ ਲਵੂ ਛੱਡ ਤੂੰ ਅਨਾ ਤੈਨੂੰ ਲੈ ਜਾਊਂਗਾ ਮੁੜ ਕੇ ਤੁਸੀਂ ਮਾਮਾ ਬਾਤ ਹੀ ਨਹੀਂ ਪੁੱਛੀ ਲੋਰੀ ਆਪਾਂ ਲੈ ਜਾਣਾ ਤੁਹਾਨੂੰ ਦੱਸਿਆ ਅਗਲੇ ਮਹੀਨੇ ਆ ਰਹੇ ਆ ਅਗਲੇ ਮਹੀਨੇ ਆਉਣਾ ਚਲ ਮੇਰਾ ਭਰਾ ਮੈਨੂੰ ਫਿਰ ਲੈ ਜਾ ਗੁਰੂਆ ਨਾਲ ਇੱਥੇ ਤੇ ਮੈਂ ਜੋਬ-ਜਾਬ ਲੱਭਦਾ ਤੇ ਕੋਈ ਮਸਲਾ ਜਣੀ ਸੈੱਟ ਪੈਂਦਾ ਗੁਰੂਆ ਘਰ ਦੇ ਕਿਵੇਂ ਆਂਦੇ ਪੋਰੀ ਪਿੱਤਾ ਚੁੱਕਦੇ ਦਫਾ ਜਾ ਕਰੋ ਕੀ ਕਰੀਦਾ ਲੋਹਾ ਦੇਖਣ ਤੁਹਾਡਾ ਵੀ ਅ ਗੁਰੂ ਆ ਸੋਚੋ ਮੇਰਾ ਵੀ ਕੁਝ ਕੀ ਉਹ ਕਰਦਿਆਂ ਤੇ ਕੀ ਫਾਇਦਾ ਚੁੱਲ੍ਹੇ ਡਾਉਣੇ ਇਹੋ ਜਿਹੇ ਸੱਜਣੇ ਮਿੱਤਰ ਆ ਤੂੰ ਇੱਥੇ ਧੱਕੇ ਖਾਂਦਾ ਫਿਰਦਾ ਕੈਨੇਡਾ ਤੇ ਫਿਰਦੇ ਤੁਹਾਨੂੰ ਮੈਂ ਗਿਆ ਤਾਂ ਕਿ ਤੁਹਾਨੂੰ ਮੈਂ ਲੈ ਜਾਊਂਗਾ ਅਗਲੀ ਵਾਰੀ ਮੈਨੂੰ ਤਾਂ ਗੁਰੂ ਆ ਖੁਸ਼ੀ ਬੜੀ ਹੁੰਦੀ ਗੁਰੂ ਆ ਤੇਰਾ ਫੋਨ ਆਇਆ ਤੇ ਕਿਤੇ ਨਾ ਕੋਈ ਮਸਲਾ ਨਹੀਂ ਹੈਗਾ ਅਗਲੀ ਨਹੀਂ ਨਵੇਂ ਆ ਰਹੇਗਾ ਤੇ پیسے ਕਿਵੇਂ ਪਏ ਸੀ ਪਹਿਲੇ ਮੈਂ ਤੈਨੂੰ ਦੱਸਿਆ ਵੀ ਸਤਵੀ ਜਿਹੜਾ ਤੈਨੂੰ ਵੱਡੇ ਭਰਾ ਨੇ ਫੜ ਕੇ ਦਿੱਤਾ ਉਹ ਆ ਮੇਰੇ ਹਿਸਾਬ ਨਾਲ 3 ਲੱਖ ਮੇਰੇ ਨਾਲ 70 2 ਲੱਖ 7000 ਰੁਪਏ ਵਿਆਜ ਬਣ ਗਿਆ 12% ਦੇ ਹਿਸਾਬ ਨਾਲ ਤੇ ਫੜ ਕੇ ਦਿੱਤੇ ਜਦੋਂ ਤੈਨੂੰ ਦੇ ਕੋਈ ਮਸਲਾ ਨਹੀਂ ਆਪਾਂ ਭੈਜਾ ਤੁਸੀਂ ਐਂਦਾ ਕਰੋ ਨਾ ਹਾਂਜੀ ਤੁਸੀਂ ਮੈਨੂੰ ਖਾਤਾ ਪਾ ਦਿਓ ਖਾਤਾ ਉਹ ਖਾਤਾ ਪਾ ਦੇ ਨਾ ਹਾਂ ਨਹੀਂ ਸੀ ਨਾ ਤਾਂ ਬੰਦ ਮੈਂ ਸੀ ਕਰਨਾ ਅੱਛਾ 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 ਤੇ ਫੋਟੋ ਕਾਪ ਤਦ ਜ ਮੈਂ ਕੀ ਨਾ ਉਹ HDFC ਚ ਪਾ ਦੀ ਨਾਲੇ ਬਾਹਰ ਜਾਣ ਵਾਸਤੇ ਸ਼ੋ ਹੋ ਜਾਣ ਕਿ ਪੈ ਮੜ ਕੇ ਤੈਨੂੰ ਪਤਾ ਵੀ ਆਪਾਂ ਨੂੰ ਵਿਖਾਉਣੀ ਪੈਣੀ ਸਟੇਟਮੈਂਟ ਸੈਂਡ ਕਰਦੇ ਮੈਂ ਕਹ ਦਗਾ ਨਾ ਕਾਪੀ ਦਾ ਫੋਟੋ ਸੈਂਡ ਕਰ ਦੇ ਮੈਂ ਜਾਣਾ ਬੈਂਕਾਂ ਨਾਲ ਜਾ ਕੇ ਤੈਨੂੰ ਕਰਾ ਦੇਣਾ ਕੋਈ ਮਸਲਾ ਨਹੀਂ ਹੋਏਗਾ ਅੱਛਾ ਅੱਛਾ ਮੈਂ ਸੈਂਡ ਕਰ ਦਾਂ ਪੰਜ ਹੋਣੀ ਸੈਂਡ ਕਰ ਦੋ ਅੱਛਾ ਤੇ ਕੀ ਕਿੰਨੇ ਪਾਉਣੇ ਆ ਜੇ ਤੁਸੀਂ ਮੈਨੂੰ ਕਹਿ ਰਹੇ ਹੋ ਕਿ 7 ਹੀ ਹੋਵੇਗਾ ਆਹੋ ਮਣੀ ਗ੍ਰਾਮ ਚੋਂ ਨਹੀਂ ਨਾ ਮਾ ਜਾਣਿਆ ਉਹ ਲੱਖ ਲੱਖ ਕਰਕੇ ਪਾ ਦੇ ਆ ਜਾਂਦੇ ਉਹ ਕਰ ਦਿਆਂਦੇ ਵੀ ਇਹਨਾਂ ਨੂੰ ਕਹੇ ਮਣੀ ਗ੍ਰਾਮ ਚ ਨਹੀਂ ਤੇ ਪਾਈ ਚੱਲੋ ਹਾਂ ਖਾਤੇ ਨੰਬਰ ਦੀ ਇਹਨਾਂ ਕਹਤੋਂ ਉਤੇ ਉਤੇ ਫੋਨ ਨੰਬਰ ਜਿਹੜੇ ਫੋਨ ਤੇ ਫੋਨ ਨੰਬਰ ਲਾਇਆ ਨਾ ਇਹ ਨੰਬਰ ਦੇ ਦੇਈਦਾ ਤੇ ਤੁਹਾਡਾ ਨਾਮ ਲਖਾ ਦੋ ਉਤੇ ਤੇ ਖਾਤੇ ਦੀ ਲੋੜ ਹੀ ਨਹੀਂ ਅੱਛਾ ਹਾਂ ਉਤੇ ਇੱਦਾਂ ਸੈਂਡ ਹੋ ਜਾਣੇ ਖਾਤੇ ਪੈ ਪਾ ਦੇਣਾ ਵੈਸੇ ਜਲਦੀ ਖਾਤੇ ਪੈ ਜਾਓ ਮਤਲਬ ਖਾਤੇ ਛੇਤੀ ਆ ਜਾਣਗੇ ਆਪਾਂ ਨੂੰ ਵੀ ਲੋੜ ਐ ਲੋੜ ਹੈ ਨਾਲੇ ਆਪਣੀ ਸਟੇਟਮੈਂਟ ਲੱਗ ਜੂ ਬਾਹਰ ਜਾਣ ਵੇਲੇ ਲਾਉਣੀ ਤੇ ਹੈਗੀ ਆਪਾਂ ਬੁਰੇ ਕਰ ਦੇ ਕਰ ਦੇ ਬੜੇ ਕੁਛ ਵੀ ਹੋ ਜਾਂਦੇ ਨੇ ਬਾਹਰ ਲੈ ਜਾਣਾ ਭਰਾ ਤੇਰੇ ਨੇ ਵੇਰਲਾ ਕਿੱਡਾ ਚਾਰਜ ਕਰਦੇ ਨੇ ਵੀ ਹਾਂ ਜਿਵੇਂ ਤੁਹਾਨੂੰ ਹੋਈ ਦੱਸਣਾ ਮੈਂ ਤੁਹਾਨੂੰ ਲੈ ਜਾਉਂਗਾ ਤੁਸੀਂ ਮੈਨੂੰ ਕਾਪੀ ਦਾ ਫੋਟੋ ਸੈਂਡ ਕਰ ਦਿਓ ਫਿਰ ਮੈਂ ਤੁਹਾਡੇ ਨਾਲ ਗੱਲ ਕਰਦਾ ਹਾਂ আচ্ছা ਪਹਿਲਾਂ ਫੋਟੋ ਸੈਂਡ ਕਰਾ ਖਾਤੇ ਦੀ ਹਾਂਜੀ ਹਾਂਜੀ ਕਰ ਦਿਓ আচ্ছা ਤੇ ਨੰਬਰ ਇਹੋ ਚੱਲਦਾ ਫਿਰ ਇੱਥੇ ਕਰਾਂ ਮੁੜ ਕੇ ਮੈਸੇਜ ਹਾਂਜੀ ਹਾਂਜੀ ਹਾਂ ਤਾਂ ਮੈਂ ਕਰਦਾ ਮੇਰਾ ਭਰਾ ਗੁਰੂਆ ਸੋਚਣ ਭੁੱਲ ਨਾ ਜਾਵੇ ਗੁਰੂਆ ਨੰਬਰ ਨਾ ਬਲੌਕ ਕਰ ਦੇ। ਕੀ ਹੋ ਗੀ ਮੈਨੂੰ ਸੈਂਡ ਕਰ ਦੇ ਤਾ। ਯਾਰ ਮੈਂ ਕਰਦਾ ਖਾਤਾ ਨੰਬਰ ਸੈਂਡ ਫੇਰ ਕਰਦੇ ਆਪਾਂ ਗੱਲ। ਠੀਕ ਹੋ ਗਿਆ। ਚੰਗਾ ਨਾਲ ਮੈਂ ਕਰਦੇ ਖੁਸ਼ਖਬਰੀ ਦੱਸਾਂ ਬਾਹਰ ਚੱਲ ਜਾਣਾ ਵਾ ਕੈਨੇਡਾ ਵੀਰ ਕਰਨ। ਠੀਕ ਹੋ ਗਿਆ। ਠੀਕ ਹੋ ਗਿਆ। ਓਕੇ ਮੈਂ ਕਰਦਾ ਨੇ ਫਿਰ। ਉਹਾਂ ਤਾਂ ਕਿੱਦਾਂ ਵਾਈ ਨਾ ਪੈ ਗਿਆ ਤੇ ਚੁੱਪੀ ਨਹੀਂ ਕਰਦੇ। ਵਾਈ ਪੈ ਗਿਆ। ਫੇਰ ਤੇ ਨਹੀਂ